ਇੱਕ ਮਿੰਟ, ਅੰਕਲ ਇੱਧਰ ਹੋ ਜਾਓ। ਹਲੋ ਜੀ।
ਅਜੀਤਪਾਲ ਕੋਹਲੀ ਜਿੰਦਾਬਾਦ, ਗੋਗੀਆ
ਆਮ ਆਦਮੀ ਪਾਰਟੀ
ਜਿੰਦਾਬਾਦ। ਉਹ ਥੋੜਾ ਉੱਚੀ ਬੋਲੋ ਭਾਈ। ਸਰਦਾਰ ਅਜੀਤਪਾਲ ਸਿੰਘ ਕੋਹਲੀ ਆਮ ਆਦਮੀ ਪਾਰਟੀ ਜਿੰਦਾਬਾਦ, ਕੁੰਦਨ ਗੋਗੀਆ ਜਿੰਦਾਬਾਦ।
ਜੈ ਸ਼੍ਰੀ ਰਾਮ।
ਅਜੀਤਪਾਲ ਸਿੰਘ ਕੋਹਲੀ
ਜਿੰਦਾਬਾਦ।
ਅੱਜ ਅੱਜ ਮੇਰੀ ਡਿਊਟੀ ਹੈ, ਅੱਜ ਮੇਰੀ ਡਿਊਟੀ ਹੈ।
ਲਓ ਲਓ।
ਤੂੰ ਵੀ ਮਿੱਠਾ ਮੂੰਹ ਕਰ ਭਾਈ, ਸਾਡਾ ਭਰਾ ਹੈ। ਲਓ ਲਓ
ਆ ਲੈ ਲੈ
ਸੀ।
ਆ ਲਓ ਜੀ।
ਸਾਹਿਬ ਤੁਹਾਡੇ ਨਾਲ ਹੈ ਸਾਡਾ।
ਮੈਨੂੰ ਉਮੀਦ ਹੈ ਕਿ ਤੁਸੀਂ ਸਾਡੀ ਬਾਲਪੁਰੀ ਬਰਾਦਰੀ ਦਾ ਹੀ ਮੇਲ ਬਣਾਓਗੇ। ਕਲੈਪਿੰਗ ਕਰ ਲਓ।
ਬਣਾਉਣਾ ਕੇਜਰੀਵਾਲ ਸਾਹਿਬ, ਇੱਕ ਵਾਰ ਦਰਖਾਸਤ।
ਤੂੰ ਨਾ ਤੈਨੂੰ ਨਾ ਆਦਤ ਤੇ ਮੈਂ ਜੋ ਮਾਰੀ ਹੋਇਆ ਬੰਦ ਕਰ ਦੇਣਾ ਯਾਰ। ਉਹਨਾਂ ਪਹਿਲਾਂ ਕਿਹਾ ਵੀ ਮੇਰੇ ਆਫਿਸ ਦੇ ਵਿੱਚ ਐਮਐਲਏ ਅਜੀਤਪਾਲ ਸਿੰਘ ਕੋਹਲੀ ਨੇ ਸਾਡੇ ਆਫਿਸ ਦੀ ਅੱਜ ਓਪਨਿੰਗ ਕਰੀ ਹੈ। ਮੈਂ ਕੋਹਲੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਔਰ ਇੱਕ ਵਾਰੀ ਫੇਰ ਧੰਨਵਾਦੀ ਹਾਂ, ਕਿਉਂਕਿ ਐਮਸੀ ਦੀ ਟਿਕਟ ਦਵਾਉਣ 'ਚ ਇਹਨਾਂ ਦਾ ਮੇਰਾ ਬੜਾ ਵੱਡਾ ਹੱਥ ਸੀਗਾ। ਇਹਨਾਂ ਨੇ ਮੇਰੇ ਤੇ ਸਹਿਮਤੀ ਜਤਾਈ ਔਰ ਮੇਰਾ ਪਿਆਰ ਹੈ, ਸਾਡੇ ਬੱਚਿਆਂ ਵਰਗੇ ਹੈ ਤਾਂ ਔਰ ਜਿਤਾਉਣਾ ਵੀ ਇਹਨਾਂ ਨੇ ਹੈ। ਜੋ ਕੁਝ ਬਾਕੀ ਪਾਰਟੀ ਹਾਈ ਕਮਾਂਡ ਕਰੇਗੀ, ਪਾਰਟੀ ਹਾਈ ਕਮਾਂਡ ਦੇ ਨਾਲ ਹੈ। ਮੈਂ ਦਿਲੋਂ ਇਹਨਾਂ ਦਾ ਧੰਨਵਾਦੀ ਹਾਂ। ਅੱਜ ਇਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਅਬ ਮੇਰੇ ਪਾਰਟੀ ਦੇ ਆਫਿਸ ਅੱਜ ਆਏ ਹੈ। ਆਮ ਆਦਮੀ ਪਾਰਟੀ ਦਾ ਆਫਿਸ ਹੈ, ਆਮ ਆਦਮੀ ਪਾਰਟੀ ਕਾਰਪੋਰੇਸ਼ਨ ਜਿੱਤ ਰਹੀ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ। ਜਿਹੜੇ ਜਿਹੜੇ ਕੰਮ ਆਮ ਆਦਮੀ ਪਾਰਟੀ ਨੇ ਕਰੇ ਹੈ, ਉਸ ਦੀ ਬਦੌਲਤ ਅਸੀਂ ਜਿੱਤ ਰਹੇ ਹਾਂ। ਲੋਕਾਂ 'ਚ ਮੈਸੇਜ ਹੈ ਵੀ ਬਿਜਲੀ ਦਾ ਬਿੱਲ ਨੱਬੇ ਪਰਸੈਂਟ ਬਿਜਲੀ ਦਾ ਬਿੱਲ ਆਮ ਆਦਮੀ ਪਾਰਟੀ ਨੇ ਫ੍ਰੀ ਕਰਿਆ। ਮੁਹੱਲਾ ਕਲੀਨਿਕ ਐਨਓਸੀ ਜਾਰੀਆਂ ਕਰਤੀਆਂ, ਪੰਜ ਸੌ ਗਜ ਤੋਂ ਥੱਲੇ ਤੁਹਾਨੂੰ ਐਨਓਸੀ ਦੀ ਜ਼ਰੂਰਤ ਨਹੀਂ ਹੈਗੀ, ਉਹ ਲੇਟੈਸਟ ਫੈਸਲੇ ਹੋਏ ਹੋਏ ਹੈ। ਬਾਕੀ ਪੈਨਸ਼ਨਾਂ ਸਕੀਮ ਜਿਹੜੇ ਵੀ ਹੈਗੀਆਂ, ਜੋ ਕੰਮ ਪੁਰਾਣੀਆਂ ਸਰਕਾਰਾਂ ਨੇ ਨਹੀਂ ਕਰਿਆ ਸੱਤਰ ਸਾਲ 'ਚ, ਉਹ ਅਸੀਂ ਢਾਈ ਸਾਲ 'ਚ ਕਰਤਾ। ਔਰ ਬਾਕੀ ਢਾਈ ਸਾਲ ਦੇ ਵਿੱਚ ਜਿਹੜੇ ਕੰਮ ਸਾਡੇ ਪੈਂਡਿੰਗ ਰਹਿੰਦੇ ਆ, ਉਹ ਵੀ ਅਸੀਂ ਰਲ ਕੇ ਪੂਰੇ ਕਰਾਂਗੇ। ਪਰ ਇਹ ਵਾਅਦਾ ਹੈ, ਪਾਰਟੀ ਦੀ ਨੀਤ ਔਰ ਨੀਅਤ ਦੋਨੋਂ ਸਾਫ਼ ਹੈ, ਇਸ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਆਮ ਆਦਮੀ ਪਾਰਟੀ ਜਿੰਦਾਬਾਦ, ਅਜੀਤਪਾਲ ਸਿੰਘ ਕੋਹਲੀ ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ, ਮੈਂ ਫਿਰ ਦਿਲੋਂ ਧੰਨਵਾਦ ਕਰਦਾ ਸਾਰੇ ਸਮਾਜ ਵੱਲੋਂ ਵੀ। ਮੇਰੇ ਵਾਰਡ ਦੇ ਸਾਰੇ ਬੰਦੇ ਆਏ ਹੋਏ ਹੈ। ਐਮਐਲਏ ਸਾਹਿਬ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਧੰਨਵਾਦ।
ਬਹੁਤ ਹੀ ਸਤਿਕਾਰਯੋਗ ਮੇਰੇ ਸਾਥੀਓ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਇਸ ਇਲਾਕੇ ਦੀ ਨੁਮਾਇੰਦਗੀ ਦਾ ਮੌਕਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਉਹ ਕੁੰਦਨ ਗੋਗੀਆ ਜੀ ਨੂੰ ਦਿੱਤੀ।
ਇਨਫੋਰਮੇਸ਼ਨ ਮੈਨੂੰ ਨਹੀਂ ਮਿਲੀ। ਚਲੋ, ਮੈਂ ਇੱਕ ਮਿੰਟ ਤੁਹਾਨੂੰ ਬੈਕ।
ਮੈਂ ਇਹ ਗੱਲ ਔਨ ਰਿਕਾਰਡ ਕਹਿ ਸਕਦਾ ਔਰ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਜਦੋਂ ਇਹ ਨਾਮ ਪ੍ਰਪੋਜ਼ ਹੋਇਆ, ਪਹਿਲਾਂ ਤਾਂ ਇਹ ਲੜਨਾ ਹੀ ਨਹੀਂ ਚਾਹੁੰਦੇ ਸੀ ਵੀ ਮੈਂ ਐਮਸੀ ਨਹੀਂ ਲੜਨਾ, ਪਰ ਪਾਰਟੀ ਨੇ ਖਾਸ ਤੌਰ ਤੇ ਕਿਹਾ ਕਿ Kundan Gogia is the founding member of the party।
Kundan Gogia,
ਔਰ ਇਹ ਇੱਕ ਅਸੀਂ ਤਾਂ ਪਰਮਾਤਮਾ ਦੇ ਚਰਨਾਂ 'ਚ ਇਹ ਬੇਨਤੀ ਕਰਦੇ ਹਾਂ ਕਿ ਇਹ ਇੱਕ ਸਟੈਪ ਹੋਵੇ, first step towards the larger success, ਠੀਕ ਹੈ ਨਾ ਜੀ?
ਜ਼ਿੰਦਾਬਾਦ।
ਅੱਜ ਇਹ ਜਿਹੜੀ ਹੈ ਇਸ ਕਾਮਯਾਬੀ ਵੱਲ ਜਾ ਰਹੇ ਨੇ, ਤੁਹਾਡੇ ਸਾਰਿਆਂ ਦਾ ਸਾਥ ਹੈ, ਪਿਆਰ ਹੈ। ਡਟ ਕੇ ਇਲੈਕਸ਼ਨ ਆਪਣੀ ਕੰਪੇਨ ਕਰੋ ਔਰ ਅਸੀਂ ਇਹ ਸੀਟ ਜਿੱਤਣੀ ਹੈ, ਜਿੱਤਣੀ ਹੈ, ਜਿੱਤਣੀ ਹੈ, ਹਰ ਹਾਲਤ 'ਚ ਜਿੱਤਣੀ ਹੈ। ਇਸ ਚੀਜ਼ ਦੇ ਨਾਲ, ਇਸ ਸੀਟ ਦੇ ਨਾਲ ਮੇਰੀ ਆਪਣੀ ਪ੍ਰੈਸਟੀਜ ਜੁੜੀ ਹੋਈ ਹੈ।
ਬਿਲਕੁਲ ਸਹੀ ਗੱਲ ਹੈ।
ਠੀਕ ਹੈ ਨਾ ਜੀ? ਅਸੀਂ ਇਹ ਸੀਟ ਜਿੱਤ ਕੇ ਪਾਰਟੀ ਹਾਈ ਕਮਾਂਡ ਦੀ ਝੋਲੀ 'ਚ ਪਾਣੀ ਹੈ। ਔਰ ਸਭ ਤੋਂ ਵੱਡੀ ਗੱਲ, ਸਭ ਤੋਂ ਗੱਲ ਇਹ ਕਿ ਇੰਨੀ ਉਮਰ ਦਾ ਤਜਰਬਾ, ਲੋਕ ਸੇਵਾ। ਇਹ ਖੁਦ ਕਹਿੰਦੇ ਮੈਂ।